ਸਸਿਕਾਲ ਨਮਸਕਾਰ ਆਦਾਬ ਮੈਂ ਰਾਜੇਸ਼ ਕੁਮਾਰ ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਠਾਕ ਹੋਮ ਹੋਗੇ ਤਾਂ ਦੋਸਤੋ ਸਭ ਤੋਂ ਪਹਿਲਾਂ ਬੇਨਤੀ ਸਾਡੇ ਸੋਸ਼ਲ ਮੀਡੀਆ ਦੋ ਪਲੇਟਫਾਰਮ ਹੈ ਜੀ Facebook Instagram ਤੇ BBC ਪੰਜਾਬ YouTube ਤੇ BBC ਪੰਜਾਬੀ ਤੁਹਾਡਾ ਅਖਬਾਰ YouTube Facebook Instagram ਸਾਡੇ ਦੋਨੋਂ ਪੇਜ ਹੈ ਜਿਹੜੇ ਇਹਨਾਂ ਨੂੰ ਸਬਸਕ੍ਰਾਈਬ ਲਾਈਕ ਫੋਲੋ ਸ਼ੇਅਰ ਜਰੂਰ ਕਰੋ ਜੀ ਤਾਂ ਦੋਸਤੋ ਇਹ ਜਿਹੜੀ ਤੁਹਾਡੇ ਸਾਹਮਣੇ ਤਸਵੀਰ ਹੈ ਇਹ ਸਾਹਮਣੇ ਆ ਰਹੀ ਹੈ ਹਲਕਾ ਮਲੋਟ ਦੇ ਪਿੰਡ ਰੁਪਾਣਾ ਦੀ ਜਿੱਥੇ ਪਿੰਡ ਵਾਸੀਆਂ ਦੇ ਵੱਲੋਂ ਆਪਦੇ ਅਤੇ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਗਈ ਹੈ ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ 8 ਕਰੋੜ ਰੁਪਏ ਦੀ ਲਾਗਤ ਦੇ ਨਾਲ ਉਹਨਾਂ ਦੇ ਪਿੰਡ ਦੇ ਵਿੱਚ ਵਾਟਰ ਵਰਕਸ ਬਣਿਆ ਤੇ ਵਾਟਰ ਵਰਕਸ ਦੇ ਵਿੱਚੋਂ ਇਹ ਗੰਦਾ ਪਾਣੀ ਹੈ ਜਿਹੜਾ ਆ ਰਿਹਾ ਹੈ ਇਸ ਗੱਲ ਨੂੰ ਲੈ ਕੇ ਪਿੰਡ ਵਾਸੀਆਂ 'ਚ ਕਾਫੀ ਰੋਸ ਪਾਇਆ ਜਾ ਰਿਹਾ ਹੈ ਆ ਦੋਸਤੋ ਗੱਲ ਇਹ ਹੈ ਕਿ ਸਾਡਾ ਦੇਸ਼ 1947 ਦੇ ਵਿੱਚ ਆਜ਼ਾਦ ਹੋਇਆ ਸੀ ਤੇ ਅੱਜ ਸਾਨੂੰ ਆਜ਼ਾਦ ਹੋਏ ਨੂੰ ਕਰੀਬ 78 ਸਾਲ ਹੋ ਚੁੱਕੇ ਆ ਪਰ ਹਲੇ ਵੀ ਸਾਡੇ ਲੋਕ ਆ ਜਿਹੜੇ ਉਹ ਜੋ ਮੁਡਲੀਆਂ ਜ਼ਰੂਰਤਾਂ ਨੇ ਜਿਨ੍ਹਾਂ ਦੇ ਵਿੱਚ ਪਾਣੀ ਹੋ ਗਿਆ ਪੀਣ ਵਾਲਾ ਪਾਣੀ ਹੋ ਗਿਆ ਜਾਂ ਸੜਕਾਂ ਹੋਗੀਆਂ ਨਾਲੀਆਂ ਹੋਗੀਆਂ ਸੀਵਰੇਜ ਹੋ ਗਿਆ ਇਹਨਾਂ ਚੀਜ਼ਾਂ ਤੋਂ ਹੀ ਨਹੀਂ ਨਿਕਲ ਸਕੇ ਹੈਗੇ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਇਹਨਾਂ ਚੀਜ਼ਾਂ ਨੂੰ ਲੈ ਕੇ ਟੌਂਟਕਸ ਦੇ ਨਜ਼ਰੋਂ ਦੇ ਹੁੰਦੇ ਸੀਗੇ ਕਿ ਪੰਜਾਬ ਦੇ ਲੋਕ ਆ ਜਿਹੜੇ ਉਹ ਮੁੱਦਲੀਆਂ ਜੋ ਸਹੂਲਤਾਂ ਨੇ ਉਹਨਾਂ ਦੇ ਵਾਸਤੇ ਇਹੀ ਹਜੇ ਤੱਕ ਜੂਝਦੇ ਨਜ਼ਰ ਆ ਰਹੇ ਨੇ ਪਰ ਹੁਣ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ 3.5 ਸਾਲ ਤੋਂ ਵੱਧ ਦਾ ਸਮਾਂ ਬੀਤ ਚੁੱਕਿਆ ਪਰ ਹਲੇ ਤੱਕ ਲੋਕ ਆ ਜਿਹੜੇ ਉਹ ਇੰਨਾਂ ਚੀਜ਼ਾਂ ਦੇ ਵਾਸਤੇ ਜੂਝਦੇ ਜਿਹੜੇ ਨਜ਼ਰ ਆ ਰਹੇ ਨੇ ਤਾਂ ਦੋਸਤੋ ਗੱਲ ਇਹ ਹੈ ਵੀ ਇਹ ਜਿਹੜੀ ਤਸਵੀਰ ਹੈ ਬਹੁਤ ਕੁਝ ਬਿਆਨ ਕਰ ਰਹੀ ਹੈ ਬਹੁਤ ਕੁਝ ਦਿਖਾ ਰਹੀ ਹੈ ਤਾਂ ਇਸ ਤਸਵੀਰ ਦੇ ਵਿੱਚ ਤੁਹਾਨੂੰ ਅ ਦੇਖਣਾ ਚਾਹੀਦਾ ਕਿ ਕਿੰਨਾ ਗੰਦਾ ਪਾਣੀ ਹੈ ਜਿਹੜਾ ਉਹ ਲੋਕ ਪੀਣ ਦੇ ਲਈ ਮਜਬੂਰ ਨੇ ਦੇਖੋ ਤੁਸੀਂ ਮੱਛਰ ਮੱਖੀ ਵਗੈਰਾ ਕਿਸ ਤਰ੍ਹਾਂ ਵਿੱਚ ਪਾਣੀ ਦੇ ਫਿਰ ਰਿਹਾ ਹੈ ਔਰ 8 ਕਰੋੜ ਰੁਪਏ ਦੀ ਲਾਗਤ ਨਾਲ ਇਹ ਵਾਟਰ ਬਾਕਸ ਤਿਆਰ ਹੋਇਆ ਤਾਂ ਦੇਖੋ ਇਹ ਕਿਦ ਤਰ੍ਹਾਂ ਕਿਤੇ ਬਹੁਤ ਵੱਡੀ ਧਾਂਦ ਲਈ ਹੈ ਜਿਹੜੀ ਉਹ ਇਸ ਪੂਰੇ ਮਾਮਲੇ ਦੇ ਵਿੱਚ ਹੋਈ ਨਜ਼ਰ ਆ ਰਹੀ ਹੈ ਉਧਰ ਇਸ ਪੂਰੇ ਮਾਮਲੇ ਨੂੰ ਲੈ ਕੇ ਪਿੰਡ ਵਾਸੀਆਂ ਦਾ ਕਹਿਣਾ ਹੈਗਾ ਕਿ ਇਸ ਪੂਰੇ ਮਾਮਲੇ ਦੀ ਜਾਂਚ ਜਿਹੜੀ ਉਹ ਵਿਜੀਲੈਂਸ ਤੋਂ ਕਰਵਾਈ ਜਾਣੀ ਚਾਹੀਦੀ ਹੈ ਕਿਉਂਕਿ 8 ਕਰੋੜ ਰੁਪਏ ਜੇ ਖਰਚ ਕੀਤਾ ਗਿਆ ਤਾਂ ਉਹ ਕਿੱਥੇ ਖਰਚ ਹੋਇਆ ਇਸ ਦਾ ਜ਼ਰੂਰ ਪਤਾ ਲਗਾਇਆ ਜਾਣਾ ਚਾਹੀਦਾ ਹੈਗਾ ਅ ਪਿੰਡ ਵਾਸੀਆਂ ਦੇ ਇਸ ਮਾਮਲੇ 'ਚ ਇਹ ਵੀ ਕਹਿਣਾ ਹੈਗਾ ਕਿ ਜੇਕਰ ਕੋਈ ਬੰਦਾ ਆਪਦੇ ਘਰ ਤੋਂ ਸਾਇਦਾਪੁਰ ਦਾ ਰਾਜਦਾਪੁਰ ਦਾ ਹੈਗਾ ਤਾਂ ਉਹ ਆਰਓ ਤੋਂ ਪਾਣੀ ਲੈ ਸਕਦਾ ਹੈ ਜਾਂ ਵਾਟਰ ਫਿਲਟਰ ਵਗੈਰਾ ਲਗਵਾ ਸਕਦੇ ਲੇਕਿਨ ਜਿਹੜੇ ਮਾਤੜ ਬੰਦੇ ਹੈਗੇ ਜਿਨ੍ਹਾਂ ਨੇ ਦਿਹਾੜੀਆਂ ਕਰਕੇ ਆਪਦਾ ਪਰਿਵਾਰ ਦਾ ਗੁਜ਼ਾਰਾ ਕਰਨਾ ਹੈ ਉਹ ਕਿਸ ਤਰ੍ਹਾਂ ਇਹ ਗੰਦਾ ਪਾਣੀ ਪੀ ਸਕਦੇ ਹਨ ਤਾਂ ਅ ਦੋਸਤੋ ਇਹ ਜੋ ਪਿੰਡ ਵਾਸੀਆਂ ਦੀ ਅਪੀਲ ਕੀਤੀ ਕਿ ਇਹਨਾਂ ਨੂੰ ਸੋਸ਼ਲ ਮੀਡੀਆ ਤੇ ਜ਼ਰੂਰ ਸ਼ੇਅਰ ਕੀਤਾ ਜਾਵੇ ਵੀਡੀਓਜ਼ ਨੂੰ ਤਾਂ ਮੈਂ ਆਪਣਾ ਫਰਜ਼ ਸਮਝਦੇ ਹੋਏ ਇਹ ਵੀਡੀਓ ਜਿਹੜੀ ਸ਼ੇਅਰ ਕਰ ਰਿਹਾ ਹਾਂ ਤੁਹਾਨੂੰ ਦੱਸਦਾ ਕਿ ਹਲਕਾ ਮਲੋੜ ਦੇ ਪਿੰਡ ਰੁਪਾਣਾ ਦੀ ਇਹ ਜੋ ਵੀਡੀਓ ਹੈਗੀ ਹੈ ਸੋਸ਼ਲ ਮੀਡੀਆ ਤੇ ਕਾਫੀ ਘੁੰਮ ਰਹੀ ਹੈ ਅਤੇ ਇਸ ਜੋ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਗੰਦਾ ਪਾਣੀ ਮੱਛਰ ਮੱਖੀ ਵਾਲਾ ਪਾਣੀ ਹੈ ਜਿਹੜਾ ਲੋਕਾਂ ਦੇ ਵਾਟਰ ਬਾਕਸ ਦੇ ਵਿੱਚੋਂ ਆ ਰਿਹਾ ਹੈ ਅਤੇ ਹੈਰਾਨੀ ਦੀ ਗੱਲ ਇਹ ਹੈ ਕਿ ਉਸ ਵਾਟਰ ਬਾਕਸ ਦੇ ਉੱਪਰ 8 ਕਰੋੜ ਰੁਪਏ ਦੀ ਲਾਗਤ ਆਈ ਹੈ ਤੇ ਪਿੰਡ ਵਾਸੀਆਂ ਦੇ ਵੱਲੋਂ ਵੀ ਪੈਸੇ ਇਕੱਠੇ ਕਰਕੇ ਵਾਟਰ ਬਾਕਸ ਲਗਵਾਉਣ ਦੇ ਲਈ ਦਿੱਤੇ ਗਏ ਸੀਗੇ ਇਸ ਪੂਰੇ ਮਾਮਲੇ ਦੇ ਵਿੱਚ ਪਿੰਡ ਵਾਸੀਆਂ ਦੀ ਸੋਸ਼ਲ ਮੀਡੀਆ ਤੇ ਮੰਗ ਹੈਗੀ ਹੈ ਕਿ ਵਾਟਰ ਬਾਕਸ ਦੇ ਵਿੱਚ ਜੋ 8 ਕਰੋੜ ਰੁਪਏ ਦੀ ਲਾਗਤ ਆਈ ਹੈ ਇਸ ਪੂਰੇ ਮਾਮਲੇ ਦੀ ਵਿਜੀਲੈਂਸ ਜਾਂਚ ਕਰਵਾਈ ਜਾਣੀ ਚਾਹੀਦੀ ਹੈ ਤੇ ਪਿੰਡ ਵਾਸੀ ਜਿਹੜੇ ਉਹਨਾਂ ਨੂੰ ਸਾਫ਼ ਸੁਥਰਾ ਪਾਣੀ ਹੈ ਜਿਹੜਾ ਪੀਣ ਦੇ ਲਈ ਮੁਹੱਈਆ ਕਰਵਾਉਣਾ ਪੰਜਾਬ ਸਰਕਾਰ ਦੀ ਮੁਢਲੀ ਜ਼ਿੰਮੇਵਾਰੀ